ਹਾਂਜੀ, ਸਤਿ ਸ਼੍ਰੀ ਅਕਾਲ। ਇੱਕ ਵਾਰੀ ਫਿਰ ਤੋਂ ਸਵਾਗਤ, welcome, ਜੀ ਆਇਆਂ ਨੂੰ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube channel ਦੇ ਉੱਪਰ ਆਪਣੀ ਕਲਾਸ ਪੰਜਾਬੀ ਵਿਆਕਰਨ ਦੀ ਕਲਾਸ ਦੇ ਵਿੱਚ। ਤਾਂ ਅੱਜ ਦਾ ਜਿਹੜਾ ਟੌਪਿਕ ਹੈ ਤੁਹਾਡੇ ਸਾਹਮਣੇ ਹੈ ਲਗਾਂ ਖਰ। ਅੱਜ ਦਾ ਸਾਡਾ ਟੌਪਿਕ ਰਹੇਗਾ ਲਗਾਂ ਖਰ ਔਰ ਪੰਜਾਬੀ ਵਰਣਮਾਲਾ ਦੇ ਵਿੱਚ ਕਿੰਨੀਆਂ ਲਗਾਂ ਖਰ ਹਨ ਔਰ ਉਹਨਾਂ ਦਾ ਕੀ ਪ੍ਰਯੋਗ ਹੈ, ਉਹ ਸਾਰਾ ਅਸੀਂ ਅੱਜ ਇਸ ਕਲਾਸ ਦੇ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਘੰਟੀ ਵਾਲੇ ਬਟਨ ਨੂੰ ਪ੍ਰੈਸ ਕਰ ਲਓ ਤਾਂ ਕਿ ਹਰੇਕ ਜਦੋਂ ਵੀ ਸਾਡਾ ਵੀਡੀਓ ਜਿਹੜਾ ਆਪਣਾ ਅਪਲੋਡ ਹੁੰਦਾ ਹੈਗਾ ਤੁਹਾਡੇ ਤੱਕ ਉਹਦਾ ਨੋਟੀਫਿਕੇਸ਼ਨ ਆਵੇ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਵੇ। ਠੀਕ ਹੈ, ਤੋ ਅੱਜ ਦਾ ਟੌਪਿਕ ਤੁਹਾਡੇ ਸਾਹਮਣੇ ਹੀ ਹੈ ਲਗਾਂ ਖਰ। ਕੱਲ੍ਹ ਅਸੀਂ ਜਿਹੜੇ ਲਾਸਟ ਕਲਾਸ ਦੇ ਵਿੱਚ ਅਸੀਂ ਲਗਾਂ ਕੀਤੀਆਂ ਸੀਗੀਆਂ, ਅੱਜ ਅਸੀਂ ਲਗਾਂ ਖਰ ਕਰਾਂਗੇ। ਤਾਂ ਪੰਜਾਬੀ ਵਰਣਮਾਲਾ ਦੀ ਗੱਲ ਕਰੀਏ ਤਾਂ ਪੰਜਾਬੀ ਵਰਣਮਾਲਾ ਦੇ ਵਿੱਚ ਪਹਿਲਾਂ ਤਾਂ ਤਿੰਨ ਲਗਾਂ ਖਰ ਹੈ। ਠੀਕ ਹੈ, ਅੱਗੇ ਡਿਟੇਲ ਦੇ ਵਿੱਚ ਉਹਨਾਂ ਨਾਲ ਸੰਬੰਧਿਤ ਜਿਹੜੀ ਜਾਣਕਾਰੀ ਆਪਾਂ ਕਰਾਂਗੇ ਸਾਰੀ। ਲਗਾਂ ਦਾ ਸੰਬੰਧ ਅੱਖਰਾਂ ਨਾਲ ਹੁੰਦਾ ਹੈ। ਅੱਖਰ ਅਤੇ ਲਗ ਦੇ ਮੇਲ ਤੋਂ ਲਗ ਖਰ ਬਣਦੀ ਹੈ, ਲਗਾ ਖਰ ਬਣਦੀ ਹੈ। ਅੱਖਰ ਅਤੇ ਲਗ ਦੇ ਮੇਲ ਤੋਂ ਲਗਾ ਖਰ ਬਣਦਾ ਹੈ। ਲਗਾ ਖਰ ਉਹ ਚਿੰਨ੍ਹ ਹਨ ਜਿਹੜੇ ਲਗਾਂ ਦੇ ਨਾਲ ਵਰਤੇ ਜਾਂਦੇ ਹਨ। ਠੀਕ ਹੈ, ਲਗਾ ਖਰ ਉਹ ਚਿੰਨ੍ਹ ਜਿਹੜੇ ਲਗਾਂ ਦੇ ਨਾਲ ਵਰਤੇ ਜਾਂਦੇ ਹਨ। ਕੱਲ੍ਹ ਅਸੀਂ ਲਗਾਂ ਵਾਲਾ ਟੌਪਿਕ ਕੀਤਾ ਸੀ, ਤਾਂ ਜਿਨ੍ਹਾਂ ਨੇ ਪਿਛਲਾ ਟੌਪਿਕ ਨਹੀਂ ਦੇਖਿਆ ਉਹ ਦੇਖ ਲੈਣ। ਲਗਾਂ ਕਿੰਨੀਆਂ ਹੁੰਦੀਆਂ? ਪੰਜਾਬੀ ਵਰਣਮਾਲਾ ਦੇ ਵਿੱਚ 10 ਹੁੰਦੀਆਂ ਤੇ ਲਗਾਖਰ ਕਿੰਨੀਆਂ ਹੁੰਦੀਆਂ? ਉਹ ਤਿੰਨ ਹੁੰਦੀਆਂ। ਠੀਕ ਹੈ, ਤੋ ਜਿਹੜੀਆਂ ਲਗ ਹੈਗੀ ਆ ਦੇ ਮੇਲ ਤੋਂ ਲਗਾਖਰ ਬਣਦੀ ਹੈ। ਲਗਾਖਰ ਉਹ ਚਿੰਨ੍ਹ ਹਨ ਜਿਹੜੇ ਲਗਾਂ ਦੇ ਨਾਲ ਵਰਤੇ ਜਾਂਦੇ ਹਨ। ਗੁਰਮੁਖੀ ਲਿਪੀ ਦੇ ਵਿੱਚ ਤਿੰਨ ਲਗਾਂ ਹਨ। ਕਿਹੜੀਆਂ ਕਿਹੜੀਆਂ ਤਿੰਨ ਲਗਾਂ ਹਨ? ਬਿੰਦੀ, ਟਿੱਪੀ ਤੇ ਅਧਕ। ਗੁਰਮੁਖੀ ਲਿਪੀ ਦੇ ਵਿੱਚ ਤਿੰਨ ਲਗਾਂ ਹਨ। ਫਿਲਹਾਲ ਸਾਨੂੰ ਜਿਹੜਾ ਇੰਨਾ ਪਤਾ ਹੋਣਾ ਚਾਹੀਦਾ ਕਿ ਗੁਰਮੁਖੀ ਲਿਪੀ ਦੇ ਵਿੱਚ ਲਗਾਂ ਕਿੰਨੀਆਂ ਹਨ? ਤਿੰਨ ਹਨ। ਠੀਕ ਹੈ, ਸੌਰੀ, ਲਗਾਖਰ ਕਿੰਨੀਆਂ ਹਨ? ਤਿੰਨ ਹਨ। ਔਰ ਲਗਾਂ ਕਿੰਨੀਆਂ ਹਨ? 10 ਹਨ। ਨੈਕਸਟ ਆ ਜਾਓ, ਅੱਗੇ ਦੇਖਦੇ ਹਾਂ ਆਪਾਂ। ਅੱਗੇ ਦੇਖੋ, ਉਹੀ ਜਿਹੜੀਆਂ ਤਿੰਨ ਲਗਾਂ ਹਨ ਗੁਰਮੁਖੀ ਲਿਪੀ ਦੇ ਵਿੱਚ, ਉਹਨਾਂ ਦੇ ਬਾਰੇ ਵਿੱਚ ਜਾਣਕਾਰੀ ਦਿੱਤੀ ਹੈਗੀ ਆ। ਸਭ ਤੋਂ ਪਹਿਲਾਂ ਬਿੰਦੀ ਹੈਗੀ ਆ, ਤੋ ਬਿੰਦੀ ਤੁਸੀਂ ਦੇਖ ਰਹੇ ਹੋ। ਠੀਕ ਹੈ, ਬਿੰਦੀ ਦਾ ਚਿੰਨ੍ਹ ਵੀ ਹੈ। ਠੀਕ ਹੈ, ਉੱਪਰ ਜੋ ਪੈ ਜਾਂਦੀ ਹੈ, ਜਿਵੇਂ ਇਹ ਦੇਖੋ ਲਿਖਿਆ ਹੋਇਆ ਗੇਂਦ, ਗੱਗੇ ਤੇ ਲਾਂ ਉੱਤੇ ਬਿੰਦੀ ਦੱਦਾ, ਅਸੀਂ ਇਸ ਨੂੰ ਇਸ ਤਰ੍ਹਾਂ ਪੜਾਂਗੇ। ਠੀਕ ਹੈ, ਇਹ ਕੀ ਹੋ ਗਿਆ? ਗੇਂਦ। ਇਹ ਦੇਖੋ ਇੱਥੇ ਨਾਲ ਲਿਖੇ ਹੋਏ ਅੱਖਰ, ਗੱਗੇ ਕੰਨਾ ਉੱਤੇ ਬਿੰਦੀ ਗਾਂ, ਨੰਨੇ ਨੂੰ ਸਿਹਾਰੀ, ਸੌਰੀ, ਨੰਨੇ ਨੂੰ ਬਿਹਾਰੀ ਉੱਤੇ ਬਿੰਦੀ ਦੱਦਾ ਨੀਂਦ, ਯਾਨੀ ਕਿ ਵਿੱਚ ਇਹਦੀ ਜਿਹੜੀ ਹੈਗੀ ਆ ਆਵਾਜ਼ ਜਿਹੜੀ ਵਿੱਚ ਆਪਾਂ ਨੂੰ ਬਿੰਦੀ ਦੇ ਵਿੱਚ ਆਏਗੀ। ਠੀਕ ਹੈ, ਲਗਾਖਰ ਦਾ ਨਾਮ ਬਿੰਦੀ ਹੋ ਗਿਆ। ਉਸ ਤੋਂ ਬਾਅਦ ਟਿੱਪੀ ਹੋ ਗਿਆ।
ਜਿਹੜੀ ਇਸ ਤਰ੍ਹਾਂ ਕਰਕੇ ਅਸੀਂ ਉੱਪਰ ਪਾ ਦਿੰਦੇ ਹਾਂ। ਸੰਦ ਤੇ ਚੰਦ, ਇਹ ਤਿੰਨ ਜਿਹੜੇ ਹੈਗੇ ਇਹਦੇ ਅਕਸ਼ਰ ਬਣਾਏ ਹੋਏ ਆ, ਸੰਗ, ਸੰਦ ਤੇ ਚੰਦ। ਇਹ ਕਿਹਦੇ ਨਾਲ ਬਣਦੇ ਆ? ਇਹ ਟਿੱਪੀ ਦੇ ਨਾਲ ਬਣਾਏ ਹੋਏ ਆ। ਟਿੱਪੀ ਚਿੰਨ੍ਹ ਅਗਰ ਤੁਹਾਨੂੰ ਨਜ਼ਰ ਨਹੀਂ ਆ ਰਿਹਾ ਤਾਂ ਇੱਥੇ ਦੇਖੋ, ਠੀਕ ਹੈ। ਹਾਂਜੀ, ਇਸ ਤਰ੍ਹਾਂ ਕਰਕੇ ਅਸੀਂ ਉੱਪਰ ਪਕਾਉਂਦੇ ਹਾਂ। ਅਧਕ, ਅਧਕ, ਅਧਕ ਦੇ ਵਿੱਚ ਸੱਚ, ਪੱਤਾ ਤੇ ਮੱਕੀ। ਅੱਗੇ ਬਣਾ ਕੇ ਵੀ ਉਹਨਾਂ ਦੇ ਜਿਹੜੇ ਵੇਰਵਾ ਹੈਗਾ ਅੱਗੇ ਦਿੱਤੀ ਹੋਈ ਹੈ ਜਾਣਕਾਰੀ, ਠੀਕ ਹੈ। ਤਾਂ ਇਹ ਤਿੰਨ ਲਗਾਖਰ ਹਨ ਜੋ ਪੰਜਾਬੀ ਵਰਣਮਾਲਾ ਦੇ ਵਿੱਚ ਵਰਤੀਆਂ ਜਾਂਦੀਆਂ ਹਨ ਔਰ ਇਹਨਾਂ ਦਾ ਅਸੀਂ ਉਪਯੋਗ ਕਰਦੇ ਹਾਂ ਔਰ ਇਹਨਾਂ ਦੇ ਨਾਲ ਸੰਬੰਧਿਤ ਸ਼ਬਦ ਵੀ ਬਣਾ ਕੇ ਜਿਹੜੀ ਤਰ੍ਹਾਂ ਦੇ ਵਿੱਚ ਕਿੰਨੀਆਂ ਲਗਾਖਰ ਹਨ? ਤਿੰਨ ਲਗਾਖਰ ਹਨ, ਬਿੰਦੀ, ਟਿੱਪੀ, ਅਧਕ। ਬਿੰਦੀ ਦਾ ਚਿੰਨ੍ਹ ਦਿੱਤਾ ਹੋਇਆ ਹੈ, ਟਿੱਪੀ ਦਾ ਚਿੰਨ੍ਹ ਦਿੱਤਾ ਹੋਇਆ ਹੈ, ਅਧਕ ਦਾ ਚਿੰਨ੍ਹ। ਔਰ ਇਹ ਕੀ ਆ? ਨਾਲ ਕਿਹਦੇ ਲੱਗਦੇ ਆ ਇਹ? ਲਗਾਂ ਦੇ ਨਾਲ ਲਗਾਖਰ ਲੱਗਦੇ, ਠੀਕ ਹੈ। ਨੈਕਸਟ ਆ ਜਾਓ, ਅੱਗੇ ਚੱਲਦੇ ਹਾਂ। ਪ੍ਰਸ਼ਨ ਨੰਬਰ, ਹਾਂਜੀ, ਜਿਹੜੀ ਬਿੰਦੀ ਹੈਗੀ ਆ, ਹੁਣ ਬਿੰਦੀ ਬਾਰੇ ਚਰਚਾ ਕਰਾਂਗੇ ਆਪਾਂ। ਬਿੰਦੀ ਨਾਸਕੀ ਸਵਰ ਧੁਨੀ ਹੈ। ਕਿਹੜੀ ਸਵਰ ਧੁਨੀ ਹੈ? ਨਾਸਕੀ ਸਵਰ ਧੁਨੀ ਹੈ। ਤੁਸੀਂ ਦੇਖਦੇ ਹੋਵੋਗੇ, ਠੀਕ ਹੈ। ਕਿਹੜੀ ਸਵਰ ਧੁਨੀ ਹੈ? ਨਾਸਕੀ ਸਵਰ ਧੁਨੀ ਹੈ, ਯਾਨੀ ਕਿ ਨੱਕ ਰਾਹੀਂ ਆਵਾਜ਼ ਆਉਂਦੀ ਹੈ, ਨੂੰ ਅੰਕਿਤ ਕਰਨ ਵਾਲੀ ਵਰਤੀ ਜਾਂਦੀ ਹੈ। ਬਿੰਦੀ ਅਤੇ ਟਿੱਪੀ ਦੀ ਆਵਾਜ਼ ਦੇ ਉਚਾਰਨ ਵਿੱਚ ਕੋਈ ਅੰਤਰ ਨਹੀਂ ਹੁੰਦਾ। ਬਿੰਦੀ ਤੇ ਟਿੱਪੀ ਦੀ ਜੇ ਆਵਾਜ਼ ਦੀ ਗੱਲ ਕਰੀਏ ਤਾਂ ਉਚਾਰਨ ਦੇ ਵਿੱਚ ਕੋਈ ਅੰਤਰ ਨਹੀਂ ਹੁੰਦਾ। ਬਿੰਦੀ 6 ਲਗਾਂ ਨਾਲ ਲਾਈ ਜਾਂਦੀ ਹੈ। ਹੁਣ ਦੇਖੋ, ਬਿੰਦੀ ਹੈਗੀ ਆ, ਇਹ ਪ੍ਰਸ਼ਨ ਵੀ ਪੁੱਛ ਲਿਆ ਜਾਂਦਾ ਕਿ ਬਿੰਦੀ ਦੀ ਵਰਤੋਂ ਕਿੰਨੀਆਂ ਲਗਾਂ ਦੇ ਨਾਲ ਹੁੰਦੀ ਹੈ, ਇਹ ਵੀ ਸਾਨੂੰ ਪਤਾ ਹੋਣਾ ਚਾਹੀਦਾ ਹੈ, ਠੀਕ ਹੈ। ਬਿੰਦੀ ਦੀ ਵਰਤੋਂ ਕਿੰਨੀਆਂ ਲਗਾਂ ਦੇ ਨਾਲ ਹੁੰਦੀ ਹੈ? ਤਾਂ ਬਿੰਦੀ ਦੀ ਵਰਤੋਂ ਪੰਜਾਬੀ ਵਰਣਮਾਲਾ ਦੇ ਵਿੱਚ 6 ਲਗਾਂ ਦੇ ਨਾਲ ਹੁੰਦੀ ਹੈ। ਕਿਸ ਦੀ ਵਰਤੋਂ? ਬਿੰਦੀ ਦੀ ਵਰਤੋਂ, ਠੀਕ ਹੈ। ਉਹ 6 ਲਗਾਂ ਹੈਗੀਆਂ ਕਿਹੜੀਆਂ ਕਿਹੜੀਆਂ? ਕੰਨਾ ਹੈਗਾ, ਬਿਹਾਰੀ ਹੈ, ਲਾਂ, ਦੁਲਾਵਾਂ, ਹੌੜਾ, ਕਨੌੜਾ। ਇਹ ਜਿਹੜੇ ਹੈਗੇ ਆ 6 ਲਗਾਂ ਹੈਗੀਆਂ ਜਿਨ੍ਹਾਂ ਦੇ ਨਾਲ ਬਿੰਦੀ ਦੀ ਵਰਤੋਂ ਹੁੰਦੀ ਹੈ, ਠੀਕ ਹੈ, ਹੋਰ ਕਿਸੇ ਦੇ ਨਾਲ ਨਹੀਂ ਹੁੰਦੀ, ਇਹ ਧਿਆਨ 'ਚ ਰੱਖਣਾ। ਕੁੱਲ ਕਿੰਨੀਆਂ ਲਗਾਂ ਹੈਗੀਆਂ? 10 ਲਗਾਂ ਹੈਗੀਆਂ, ਜਿਨ੍ਹਾਂ ਵਿੱਚੋਂ ਬਿੰਦੀ ਲਗਾਖਰ ਹੈਗੀ ਜਿਹੜੀ 6 ਨਾਲ ਵਰਤੋਂ ਕੀਤੀ ਜਾਂਦੀ ਹੈ, ਠੀਕ ਹੈ। ਬਿੰਦੀ 6 ਲਗਾਂ ਦੇ ਨਾਲ ਲੱਗਦੀ ਹੈ। ਕਿਹੜੀਆਂ ਕਿਹੜੀਆਂ? ਕੰਨਾ, ਬਿਹਾਰੀ, ਲਾਂ, ਦੁਲਾਵਾਂ, ਹੌੜਾ ਤੇ ਕਨੌੜਾ। ਇਹ ਜਿਹੜੀਆਂ 6 ਲਗਾਂ ਇੱਥੇ ਲਿਖੀਆਂ ਹੋਈਆਂ, ਤੁਸੀਂ ਇਹਨਾਂ ਨੂੰ ਨੋਟ ਕਰ ਸਕਦੇ ਹੋ, ਲਰਨ ਕਰ ਸਕਦੇ ਹੋ, ਠੀਕ ਹੈ। ਬਿੰਦੀ ਕੀ ਹੈਗੀ ਹੈ? ਨਾਸਕੀ ਸਵਰ ਧੁਨੀ ਹੈ, ਠੀਕ ਹੈ। ਬਿੰਦੀ ਅਤੇ ਟਿੱਪੀ ਦੇ ਉਚਾਰਨ ਵਿੱਚ ਕੋਈ ਅੰਤਰ ਨਹੀਂ ਹੈ। ਵਾਪਸ ਰਿਪੀਟ ਕਰ ਰਹੇ ਹਾਂ, ਇਹਦੇ ਵਿੱਚ ਕੋਈ ਅੰਤਰ ਨਹੀਂ ਹੈ। ਬਿੰਦੀ 6 ਲਗਾਂ ਨਾਲ ਲੱਗਦੀ ਹੈ, ਇਹ ਸਾਨੂੰ ਧਿਆਨ ਰੱਖਣਾ। ਅੱਗੇ ਉਹ 6 ਲਗਾਂ ਜਿਹੜੀਆਂ ਤੁਹਾਨੂੰ ਮੈਂ ਦੱਸ ਦਿੱਤੀਆਂ ਉਹਨਾਂ ਬਾਰੇ, ਇਹ ਦੇਖੋ ਕਿਸ ਤਰ੍ਹਾਂ ਲੱਗਦੀ ਹੈ, ਫਿਰ ਇਸ ਦੀ ਵਰਤੋਂ ਕਿਵੇਂ ਕਰਦੇ ਆਪਾਂ 6 ਲਗਾਂ ਦੇ ਨਾਲ। ਦੇਖੋ, ਕੰਨਾ ਹੋ ਗਿਆ, ਠੀਕ ਹੈ। ਕੰਨਾ ਦਾ ਚਿੰਨ੍ਹ ਇਹ ਹੈ, ਕੰਨੇ ਦੇ ਨਾਲ ਉੱਪਰ ਲੱਗਦੀ ਹੈ, ਠੀਕ ਹੈ। ਜਿਵੇਂ ਆਪਾਂ ਲਿਖਿਆ ਸੀ ਪਿੱਛੇ, ਆ ਦੇਖੋ ਇੱਥੇ ਥੱਥੇ ਕੰਨਾ ਤਾਂ ਉੱਤੇ ਬਿੰਦੀ ਨਾ ਥਾਂ, ਗੱਗੇ ਕੰਨਾ ਗਾ ਉੱਤੇ ਬਿੰਦੀ ਪਾਵਾਂਗੇ ਤਾਂ ਗਾਂ ਬਣ ਜਾਏਗਾ, ਮੰਮੇ ਕੰਨਾ ਉੱਤੇ ਬਿੰਦੀ ਤਾਂ ਮ ਬਣ ਜਾਏਗਾ। ਇਸ ਤਰੀਕੇ ਦੇ ਨਾਲ ਅਸੀਂ ਕੀ ਆ, ਕੰਨੇ ਦੇ ਨਾਲ ਇਸ ਦੀ ਵਰਤੋਂ ਕਰਦੇ ਹਾਂ। ਔਰ ਕੰਨੇ ਦੇ ਕੀ ਹੈ, ਇਹ ਉੱਪਰ ਪੈ ਰਹੀ ਹੈ। ਧਿਆਨ ਨਾਲ ਦੇਖੋਗੇ ਤੁਸੀਂ ਕੀ ਆ, ਕੰਨੇ ਦੇ ਕੀ ਹੈ, ਇਹ ਉੱਪਰ ਪੈ ਰਹੀ ਹੈ, ਠੀਕ ਹੈ।
ਕੰਨੇ ਦੇ ਉੱਪਰ ਪੈ ਰਹੀ ਆ ਬਿੰਦੀ, ਠੀਕ ਹੈ। ਅੱਗੇ ਗੱਲ ਕਰਦੇ ਆ ਬਿਹਾਰੀ ਦੇ ਨਾਲ। ਬਿਹਾਰੀ ਦੇ ਨਾਲ ਕਿੱਥੇ ਹੁੰਦੀ ਹੈ? ਦੇਖੋ, ਬਿਹਾਰੀ ਦੇ ਨਾਲ ਕੀ ਹੈ? ਬਿਹਾਰੀ ਦੇ ਵੀ ਇਹ ਬੈਕ ਸਾਈਡ ਤੇ ਉੱਪਰ ਪਏਗੀ, ਠੀਕ ਹੈ। ਬਿਹਾਰੀ ਦੇ ਬੈਕ ਸਾਈਡ ਤੇ, ਬਿਹਾਰੀ ਦੇ ਬੈਕ ਸਾਈਡ ਤੇ ਉੱਪਰ ਪਏਗੀ। ਇਹ ਧਿਆਨ ਰੱਖਣਾ ਹੁੰਦਾ ਕਿ ਅੱਖਰ ਜਿਹੜੀ ਬਿੰਦੀ ਹੈਗੀ ਹੈ ਲਗਾਣੀ ਕਿਤੇ ਹੈ। ਕਈ ਵਾਰੀ ਇੱਥੇ ਹੀ ਅਸੀਂ ਗਲਤੀ ਕਰਦੇ ਹਾਂ, ਠੀਕ ਹੈ, ਔਰ ਜਿਹੜੇ ਸਾਡੇ ਮਾਰਕਸ ਵੀ ਘਟ ਸਕਦੇ, ਇਹਦੇ ਨਾਲ ਘਟ ਵੀ ਜਾਂਦੇ, ਠੀਕ ਹੈ। ਹੁਣ ਦੇਖੋ, ਇੱਥੇ ਲਿਖਿਆ ਹੋਇਆ ਪੀਂਘ, ਪੀਂਘ ਲਿਖਿਆ ਹੋਇਆ ਹੈ। ਤਾਂ ਪੀਂਘ ਦੇ ਵੇਖੋ, ਪੱਪੇ ਨੂੰ ਸਿਹਾਰੀ, ਬਿੰਦੀ, ਘੱਗਾ, ਪੀਂਘ, ਠੀਕ ਹੈ। ਬਿੰਦੀ ਬਾਅਦ ਵਿੱਚ ਬੋਲਾਂਗੇ। ਪੱਪੇ ਨੂੰ ਸਿਹਾਰੀ, ਸੌਰੀ, ਪੱਪੇ ਨੂੰ ਬਿਹਾਰੀ, ਘੱਗਾ, ਉੱਤੇ ਬਿੰਦੀ, ਘੱਗਾ, ਪੀਂਘ, ਠੀਕ ਹੈ। ਇਸੇ ਤਰ੍ਹਾਂ ਅਸੀਂ, ਅਸੀਂ ਤੇ ਵੀ ਬਿਹਾਰੀ ਪਾਈ ਹੋਈ ਹੈ ਔਰ ਬਿਹਾਰੀ ਦੇ ਕੀ ਆ ਰਹੀ ਆ? ਉਹ ਬਾਅਦ ਵਿੱਚ ਆ ਰਹੀ ਹੈ, ਠੀਕ ਹੈ। ਬਿਹਾਰੀ ਦੇ ਬਾਅਦ ਵਿੱਚ ਆ ਰਹੀ ਹੈ। ਤੁਸੀਂ, ਤੁਸੀਂ ਦੇ ਵੀ ਬਾਅਦ ਵਿੱਚ, ਯਾਨੀ ਕਿ ਇਹਦੀ ਵਰਤੋਂ ਕਿੱਥੇ ਕੀਤੀ ਜਾਂਦੀ ਹੈ, ਕਿਵੇਂ ਕਰੀ ਜਾਂਦੀ ਹੈ, ਤਿੰਨ ਸ਼ਬਦ ਤੁਸੀਂ ਦੇਖ ਰਹੇ ਹੋ, ਉਦਾਹਰਨ ਵੀ ਦਿੱਤੀ ਹੋਈ ਆ, ਠੀਕ ਹੈ। ਪੱਪੇ ਬਿਹਾਰੀ ਪੀ, ਉੱਤੇ ਬਿੰਦੀ ਘੱਗਾ, ਪੀਂਘ। ਸੱਸਾ ਅਸੀਂ, ਐੜਾ ਸੱਸੇ ਬਿਹਾਰੀ ਉੱਤੇ ਨਾਲ ਉਹਦੇ ਕੀ ਹੈ? ਬਿੰਦੀ ਲੱਗੀ ਹੋਈ ਆ, ਅਸੀਂ। ਤੁਸੀਂ, ਤੱਤੇ ਔਂਕੜ ਸੱਸਾ, ਸੱਸੇ ਬਿਹਾਰੀ, ਨਾਲ ਕੀ ਆ ਗਈ ਇਹਦੇ? ਬਿੰਦੀ ਆ ਗਈ, ਠੀਕ ਹੈ। ਯਾਨੀ ਕਿ ਇਹਦੀ ਵਰਤੋਂ ਅਸੀਂ ਕਿਵੇਂ ਕਰਨੀ ਹੈ, ਕਿੱਥੇ ਕਰਨੀ ਹੈ, ਇਹ ਇਹਨਾਂ ਦੇ ਵਿੱਚ ਉਦਾਹਰਨ ਸਹਿਤ ਦੱਸਿਆ ਹੋਇਆ। ਨੈਕਸਟ ਦੇਖੋ, ਲਾਂ। ਲਾਂ ਦੇ ਨਾਲ ਇਹਦੀ ਮਾਤਰਾ ਹੈਗੀ ਹੈ, ਤੁਸੀਂ ਦੇਖ ਰਹੇ ਹੋ, ਇਹ ਲਾਂ ਦਾ ਇਹ ਚਿੰਨ੍ਹ ਹੈ ਔਰ ਇਹਦੇ ਨਾਲ ਇਸ ਕੀ ਆ, ਬੈਕ ਦੇ ਨਾਲਲੇ ਪਾਸੇ ਅਸੀਂ ਜਿਹੜੀ ਅਸੀਂ ਵਰਤੋਂ ਕਰਦੇ ਹਾਂ, ਠੀਕ ਹੈ। ਗੱਗੇ ਲਾਂ, ਉੱਤੇ ਬਿੰਦੀ, ਦੱਦਾ ਗੇਂਦ। ਇਹ ਦੇਖੋ, ਗੇਂਦ ਲਿਖਿਆ ਹੋਇਆ ਹੈ, ਠੀਕ ਹੈ। ਪੇਂਜਾ, ਕੇਂਦਰ, ਠੀਕ ਹੈ। ਇਸ ਤਰ੍ਹਾਂ ਇਹ ਤਿੰਨ ਸ਼ਬਦ ਬਣਾਏ ਹੋਏ ਆ ਉਦਾਹਰਨ ਦੇ ਤੌਰ ਤੇ। ਔਰ ਇਹ ਤਿੰਨ ਸ਼ਬਦ ਜਦੋਂ ਅਸੀਂ ਦੇਖਦੇ ਹਾਂ, ਇਹਨਾਂ ਦੇ ਵਿੱਚ ਦੇਖੋ, ਲਾਂ ਦੇ ਨਾਲ ਕੀ ਹੈ, ਬਿੰਦੀ ਦੀ ਵਰਤੋਂ ਕਿਸ ਤਰ੍ਹਾਂ ਕਰਨੀ ਹੈ, ਉਹ ਸਪਸ਼ਟ ਕੀਤਾ ਹੋਇਆ ਹੈ, ਠੀਕ ਹੈ ਜੀ। ਨੈਕਸਟ ਆ ਜਾਓ ਦੁਲਾਵਾਂ ਦੇ ਨਾਲ। ਹੁਣ ਦੁਲਾਵਾਂ ਦੇ ਨਾਲ ਵੀ ਕੀ ਹੈ, ਬਿੰਦੀ ਦੀ ਵਰਤੋਂ ਜਿਹੜੀ ਹੈਗੀ ਆ ਕੀਤੀ ਜਾਂਦੀ ਆ। ਸੇਮ ਉਸੇ ਤਰ੍ਹਾਂ ਹੀ ਜਿਵੇਂ ਲਾਂ ਦੇ ਨਾਲ ਅਸੀਂ ਬਿੰਦੀ ਦੀ ਵਰਤੋਂ ਕਰਦੇ ਹਾਂ, ਉਵੇਂ ਅਸੀਂ ਦੁਲਾਵਾਂ ਦੇ ਨਾਲ ਵੀ ਬਿੰਦੀ ਦੀ ਵਰਤੋਂ ਕਰ ਸਕਦੇ ਹਾਂ। ਇਸ ਤਰ੍ਹਾਂ ਕੀਤੀ ਹੋਈ ਦੇਖੋ, ਕੈਂਚੀ, 35, ਬੈਂਡ। ਕੈਂਚੀ, 35, ਬੈਂਡ। ਅਗਰ ਇੱਥੇ ਇਹ ਨਹੀਂ ਹੋਏਗੀ ਤਾਂ ਇਹ ਸਿੱਧਾ ਬੋਲਾਂਗੇ ਕੈਚੀ, ਪੈਤੀ, ਠੀਕ ਹੈ, ਬੈਡ। ਤਾਂ ਇਹ ਕੀ ਆ, ਇਹਦੇ ਨਾਲ ਕੀ ਹੈ, ਇਹਦਾ ਉਚਾਰਨ ਦਾ ਜਿਹੜਾ ਹੈਗਾ ਪੂਰਾ ਹੀ ਇਹ ਬਦਲ ਜਾਂਦਾ ਹੈ। ਕੈਂਚੀ, 35 ਤੇ ਬੈਂਡ। ਇਹ ਦੇਖੋ ਕਿਸ ਪ੍ਰਕਾਰ ਦੇ ਨਾਲ ਦੁਲਾਵਾਂ ਦੇ ਨਾਲ ਵੀ ਜਿਹੜੀ ਹੈਗੀ ਆ ਬਿੰਦੀ ਦੀ ਵਰਤੋਂ ਹੁੰਦੀ ਹੈ। ਉਸ ਤੋਂ ਬਾਅਦ ਆ ਗਿਆ ਹੌੜਾ, ਤੇ ਹੌੜਾ ਦੇ ਵੀ ਸੇਮ ਉਸ ਤੋਂ ਬਾਅਦ ਦੇ ਵਿੱਚ ਹੀ ਜਿਹੜੀ ਹੈਗੀ ਆ ਬਿੰਦੀ ਲੱਗਦੀ ਹੈ, ਠੀਕ ਹੈ। ਸਿਰਫ ਕੰਨੇ ਦੇ ਉੱਪਰ ਲੱਗਦੀ ਹੈ, ਬਾਕੀ ਜਿੰਨੀਆਂ ਵੀ ਲਗਾਂ ਹੈਗੀਆਂ ਉਹਨਾਂ ਦੇ ਨਾਲ ਜਿਹੜਾ ਹੈਗਾ ਰਾਈਟ ਹੈਂਡ ਸਾਈਡ ਜਾਂ ਸੱਜੇ ਪਾਸੇ ਤੁਸੀਂ ਕਹਿ ਸਕਦੇ ਹੋ, ਆਪਾਂ ਉਹਨੂੰ ਲਗਾਉਣਾ ਹੈ। ਇੱਥੇ ਵੀ ਅਸੀਂ ਗਲਤੀ ਨਹੀਂ ਕਰਨੀ। ਹੌੜਾ ਤੇ ਦੇਖੋ, ਜਦੋਂ, ਹੋਂਦ, ਕਦੋਂ।
ਸ਼ਬਦ ਲਿਖੇ ਹੋਏ ਆ ਔਰ ਉਹਨਾਂ ਦੇ ਵਿੱਚ ਜੱਜਾ ਹੋੜਾ ਪਾਉਣ ਤੋਂ ਬਾਅਦ ਜਿਹੜਾ ਹੈਗਾ ਨਾਲ ਹੀ ਉਹਦੇ ਕੀ ਆ, ਅਸੀਂ ਬਿੰਦੀ ਲਗਾ ਦੇਵਾਂਗੇ। ਹੋੜਾ ਪਾਉਣ ਤੋਂ ਬਾਅਦ ਬਿੰਦੀ ਲਗਾਵਾਂਗੇ, ਇਹ ਧਿਆਨ ਰੱਖਣਾ। ਉਸ ਤੋਂ ਬਾਅਦ ਆ ਗਿਆ ਕਨੌੜਾ, ਤੇ ਕਨੌੜੇ ਦੇ ਵੀ ਬਾਅਦ ਵਿੱਚ ਹੀ ਜਿਵੇਂ ਹੋੜੇ ਦੇ ਲੱਗਦੀ ਆ, ਜੌਂ, ਚੌਂਕ ਤੇ ਢੋਂ, ਇਹ ਤਿੰਨ ਸ਼ਬਦ ਬਣਾ ਕੇ ਜਿਹੜੇ ਹੈਗੇ ਆ ਦੱਸੇ ਗਏ ਹੈਗੇ, ਠੀਕ ਹੈ। ਤਾਂ ਇਸ ਪ੍ਰਕਾਰ ਅਸੀਂ ਸਪਸ਼ਟ ਹੁੰਦਾ ਹੈ ਸਾਨੂੰ ਕਿ ਜਿਹੜੀ ਬਿੰਦੀ ਹੈਗੀ ਆ, ਲਗਾਂਖਰ ਹੈ ਬਿੰਦੀ, ਔਰ ਇਹ 6 ਲਗਾਂ ਦੇ ਨਾਲ ਇਸ ਦੀ ਵਰਤੋਂ ਹੁੰਦੀ ਹੈ। ਕਿੰਨੀਆਂ ਲਗਾਂ ਦੇ ਨਾਲ? ਇਹ 6 ਲਗਾਂ ਤੁਹਾਡੇ ਸਾਹਮਣੇ ਹੀ ਆ, ਵੈਸੇ ਲਿਖੀਆਂ ਹੋਈਆਂ, ਇਹਨਾਂ ਦੇ ਚਿੰਨ੍ਹ ਵੀ ਬਣਾਏ ਹੋਏ ਆ। 6 ਲਗਾਂ ਦੇ ਨਾਲ ਇਸ ਦੀ ਵਰਤੋਂ ਹੁੰਦੀ ਹੈ। ਔਰ ਵਰਤੋਂ ਕਰਨੀ ਕਿਸ ਤਰ੍ਹਾਂ ਹੈਗੀ ਆ? ਜੇ ਅਸੀਂ ਗੱਲ ਕਰੀਏ, ਸਿਰਫ ਇੱਕ ਕੰਨਾ ਹੈਗਾ ਜਿਹਦੇ ਅਸੀਂ ਉੱਪਰ ਬਿੰਦੀ ਪਾਉਂਦੇ ਹਾਂ। ਬਾਕੀ ਪੰਜ ਲਗਾਂ ਜਿਹੜੀਆਂ ਹੈਗੀਆਂ, ਸਿਹਾਰੀ ਹੈ, ਲਾਂ, ਦੁਲਾਂ, ਹੌੜਾ ਤੇ ਕਨੌੜਾ, ਉਹਨਾਂ ਦੇ ਕੀ ਆ, ਬਾਅਦ ਦੇ ਵਿੱਚ, ਯਾਨੀ ਕਿ ਸੱਜੇ ਪਾਸੇ ਨਾਲ ਬਿੰਦੀ ਪਊਗੀ, ਠੀਕ ਹੈ ਜੀ। ਆ ਜਾਓ ਜੀ, ਅੱਗੇ ਚੱਲਦੇ ਹਾਂ। ਅੱਗੇ ਗੱਲ ਆਈ ਟਿੱਪੀ ਦੀ। ਟਿੱਪੀ ਵੀ ਨਾਸਕੀ ਸਵਰ ਧੁਨੀ ਨੂੰ ਅੰਕਿਤ ਕਰਨ ਲਈ ਵਰਤੀ ਜਾਂਦੀ ਹੈ। ਜਿਵੇਂ ਬਿੰਦੀ ਨਾਸਕੀ ਸਵਰ ਧੁਨੀ ਨੂੰ ਅੰਕਿਤ ਕਰਨ ਦੇ ਲਈ ਵਰਤੀ ਜਾਂਦੀ ਹੈ, ਉਸੇ ਤਰ੍ਹਾਂ ਟਿੱਪੀ ਵੀ ਨਾਸਕੀ ਸਵਰ ਧੁਨੀ ਨੂੰ ਅੰਕਿਤ ਕਰਨ ਲਈ ਵਰਤੀ ਜਾਂਦੀ ਹੈ। ਹੁਣ ਉਹ ਲੱਗਦੀ ਸੀ 6 ਲਗਾਂ ਦੇ ਨਾਲ, ਤਾਂ ਟਿੱਪੀ ਲੱਗ ਰਹੀ ਹੈ ਚਾਰ ਲਗਾਂ ਨਾਲ ਲਗਾਈ ਜਾਂਦੀ ਹੈ: ਮੁਕਤਾ, ਸਿਹਾਰੀ, ਔਂਕੜ ਤੇ ਦੁਲੈਂਕੜ। ਕਿੰਨੀਆਂ ਲਗਾਂ ਨਾਲ? ਚਾਰ ਲਗਾਂ ਦੇ ਨਾਲ ਲਗਾਈ ਜਾਂਦੀ ਹੈ: ਮੁਕਤਾ, ਸਿਹਾਰੀ, ਔਂਕੜ ਤੇ ਦੁਲੈਂਕੜ। ਚਾਰ ਲਗਾਂ ਦੇ ਨਾਲ ਕੀ ਹੈ, ਪੰਜਾਬੀ ਦੇ ਵਿੱਚ ਟਿੱਪੀ ਦੀ ਵਰਤੋਂ ਹੁੰਦੀ ਹੈ। ਹੁਣ ਦੇਖਦੇ ਹਾਂ ਕਿਸ ਤਰੀਕੇ ਦੇ ਨਾਲ, ਉਹਦੀ ਉਦਾਹਰਨ ਦੇਖਦੇ ਹਾਂ। ਉਦਾਹਰਨ ਦੇਖ ਲਓ, ਠੀਕ ਹੈ ਜੀ। ਦੇਖੋ ਮੁਕਤਾ, ਮੁਕਤਾ ਤੁਹਾਨੂੰ ਪਤਾ ਹੀ ਹੈ, ਮੁਕਤਾ ਯਾਨੀ ਕਿ ਜਿਸ ਨਾਲ ਕੋਈ ਹੋਰ ਚੇਂਜ ਹੁੰਦਾ। ਇੱਥੇ ਦੇਖੋ, ਇਹ ਸ਼ਬਦ ਬਣਾਇਆ ਅੰਬ, ਦੰਦ, ਚੰਦ, ਠੀਕ ਹੈ। ਯਾਨੀ ਕਿ ਮੁਕਤਾ ਦੇ ਨਾਲ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ, ਸੌਰੀ, ਟਿੱਪੀ ਦੀ ਵਰਤੋਂ ਕੀਤੀ ਜਾਂਦੀ ਹੈ। ਅੰਬ, ਦੰਦ, ਚੰਦ, ਠੀਕ ਹੈ। ਉਸ ਤੋਂ ਬਾਅਦ ਸਿਹਾਰੀ, ਬਿਹਾਰੀ ਆਪਾਂ ਕਰ ਲਿਆ ਸੀ। ਹੁਣ ਦੇਖੋ, ਇੱਥੇ ਦੇਖੋ, ਸਿਹਾਰੀ ਦੇ ਬਾਅਦ ਵਿੱਚ ਕੀ ਆ? ਸਿਹਾਰੀ ਦੇ ਬਾਅਦ ਵਿੱਚ ਆਏਗੀ, ਠੀਕ ਹੈ। ਜਿਵੇਂ ਅਸੀਂ ਬਿੰਦੀ ਦੀ ਗੱਲ ਕਰ ਰਹੇ ਸੀ ਕਿ ਪਾਣੀ ਕਿੱਥੇ ਹੈਗੀ ਆ, ਉਸੇ ਤਰ੍ਹਾਂ ਸਿਹਾਰੀ ਦੇ ਨਾਲ ਅਗਰ ਟਿੱਪੀ ਲਿਖ ਰਹੇ ਹਾਂ ਤਾਂ ਉਹ ਕੀ ਆ, ਅੱਖਰ ਦੇ ਬਾਅਦ ਵਿੱਚ, ਸਿਹਾਰੀ ਤੋਂ ਬਾਅਦ ਵਿੱਚ ਆ ਰਹੀ ਹੈ। ਦੇਖੋ, ਪੱਪੇ ਨੂੰ ਸਿਹਾਰੀ ਬੋਲਾਂਗੇ, ਉੱਤੇ ਟਿੱਪੀ, ਡੱਡਾ ਪਿੰਡ, ਚੱਚੇ ਨੂੰ ਸਿਹਾਰੀ ਉੱਤੇ ਟਿੱਪੀ, ਨੰਨਾ ਪੈਰ 'ਚ ਹਾਹਾ ਪਾਇਆ ਹੋਇਆ, ਚਿੰਨ੍ਹ, ਇੰਜਨ। ਇਸੇ ਤਰ੍ਹਾਂ ਸ਼ਬਦ ਬਣਾਏ ਹੋਏ ਆ ਜਿਹੜੇ ਕਿ ਸਾਨੂੰ ਸਮਝਣ ਦੇ ਲਈ ਆ, ਸਮਝਾਉਣ ਦੇ ਲਈ ਹੈ ਕਿ ਪਿੰਡ, ਚਿੰਨ੍ਹ ਔਰ ਇੰਜਨ ਨੂੰ ਲਿਖਣਾ ਹੈ। ਸਿਹਾਰੀ ਦੇ ਨਾਲ ਅਸੀਂ ਬਿੰਦੀ ਦੀ ਵਰਤੋਂ, ਟਿੱਪੀ ਦੀ ਵਰਤੋਂ ਕਿਸ ਤਰ੍ਹਾਂ ਕਰਨੀ ਹੈ। ਨੈਕਸਟ ਆ ਜਾਓ ਔਂਕੜ। ਔਂਕੜ ਨੀਚੇ ਹੁੰਦਾ ਤੇ ਔਂਕੜ ਦੇ ਨਾਲ ਕੀ ਹੈਗੀ ਆ, ਟਿੱਪੀ ਦੀ ਵਰਤੋਂ ਕੀਤੀ ਜਾਂਦੀ ਹੈ। ਕੱਕੇ ਔਂਕੜ ਉੱਤੇ ਟਿੱਪੀ, ਡੱਡਾ ਕੁੰਡ, ਸੱਸੇ ਔਂਕੜ ਉੱਤੇ ਟਿੱਪੀ, ਡੱਡਾ ਸੁੰਡ, ਸੱਸੇ ਔਂਕੜ ਉੱਤੇ ਟਿੱਪੀ, ਘੱਗਾ ਸੁੰਗ। ਦੇਖੋ, ਇਸ ਤਰੀਕੇ ਦੇ ਨਾਲ ਅਸੀਂ ਜਿਹੜੀ ਹੈਗੀ ਆ ਔਂਕੜ ਦੇ ਨਾਲ ਜਿਹੜੀ ਹੈਗੀ ਆ ਵਰਤੋਂ ਕਰਦੇ ਹਾਂ। ਕਿਸ ਦੀ ਵਰਤੋਂ ਕਰਦੇ ਹਾਂ ਅਸੀਂ? ਟਿੱਪੀ ਦੀ ਵਰਤੋਂ ਕਰਦੇ ਹਾਂ। ਕਿਸ ਲਗਾ ਔਂਕੜ ਦੇ ਨਾਲ ਲਗਾਖਰ ਟਿੱਪੀ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਤਰ੍ਹਾਂ ਦੇ MCQ question ਹੀ ਪੁੱਛੇ ਜਾਂਦੇ ਹੈ ਵੀ ਇਸ ਦੀ ਵਰਤੋਂ ਕਿਸ ਨਾਲ ਹੁੰਦੀ ਹੈ, ਥੋੜ੍ਹਾ ਗਹਿਰਾਈ 'ਚ। ਇਸ ਕਰਕੇ ਇਸ ਚੀਜ਼ ਨੂੰ ਪਹਿਲਾਂ ਸਮਝਾਂਗੇ, ਉਸ ਤੋਂ ਬਾਅਦ ਆਪਾਂ MCQ ਦੀ ਲੜੀ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਦੁਲੈਂਕੜ, ਦੁਲੈਂਕੜ, ਔਂਕੜ ਤੋਂ ਬਾਅਦ ਦੁਲੈਂਕੜ, ਤੇ ਦੁਲੈਂਕੜ ਦੇ ਨਾਲ ਵੀ ਟਿੱਪੀ ਦੀ ਜਿਹੜੀ ਵਰਤੋਂ ਹੁੰਦੀ ਹੈ। ਰੂੰ, ਡੂੰਘਾ, ਠੀਕ ਹੈ। ਇਹ ਸ਼ਬਦ ਇੱਥੇ ਬਣਾਏ ਹੋਏ ਆ, ਇਹ ਚਿੰਨ੍ਹ ਤੁਹਾਨੂੰ ਦਿੱਤੇ ਹੋਏ ਆ ਔਰ ਇਹ ਚਿੰਨ੍ਹ ਲਿਖੇ ਹੋਏ ਆ ਔਰ ਇਹ ਲਗਾਖਰ ਤੋਂ ਬਾਅਦ ਚਿੰਨ੍ਹ ਦੇ ਰੂਪ ਵਿੱਚ ਕਿਸ ਤਰ੍ਹਾਂ ਉਹਨੂੰ ਲਿਖਿਆ ਜਾਵੇ, ਠੀਕ ਹੈ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਅਸੀਂ ਜਾਣਕਾਰੀ ਪ੍ਰਾਪਤ ਕੀਤੀ ਕਿ ਟਿੱਪੀ ਦੀ ਵਰਤੋਂ ਚਾਰ ਲਗਾਂ ਦੇ ਨਾਲ ਲੱਗਦੀ ਹੈ, ਲਗਾਖਰ, ਸੌਰੀ, ਲਗਾਂ ਦੇ ਨਾਲ ਲੱਗਦੀ ਹੈ। ਔਰ ਕਿਹੜੀਆਂ ਕਿਹੜੀਆਂ ਹੈਗੀਆਂ? ਮੁਕਤਾ ਹੈਗੀਆਂ, ਸਿਹਾਰੀ ਹੈਗੀਆਂ, ਔਂਕੜ ਤੇ ਦੁਲੈਂਕੜ। ਨੈਕਸਟ ਆ ਜਾਓ, ਅੱਗੇ ਵਧਦੇ ਹਾਂ। ਅਧਕ, ਠੀਕ ਹੈ, ਇਹ ਦਬਾਅ ਜਾਂ ਬਲ ਦਾ ਚਿੰਨ੍ਹ ਹੈ, ਠੀਕ ਹੈ। ਇਹ ਪ੍ਰਸ਼ਨ ਪੁੱਛ ਲਿਆ ਜਾਂਦਾ ਕਿ ਦਬਾਅ ਦਾ, ਬਲ ਦਾ ਚਿੰਨ੍ਹ ਕਿਹੜੀ ਲਗਾਖਰ ਹੈ, ਕਿਹੜੀ ਲਗਾਖਰ ਹੈ? ਤਾਂ ਇਹ ਹੈ ਅਧਕ। ਅਧਕ ਦੀ ਵਰਤੋਂ ਕਿਸੇ ਅੱਖਰ ਦੀ ਆਵਾਜ਼ ਨੂੰ ਦੁੱਗਣੀ ਕਰਨ ਲਈ ਕੀਤੀ ਜਾਂਦੀ ਹੈ। ਆਵਾਜ਼ ਨੂੰ ਦੁੱਗਣੀ ਕਰਨ ਦੇ ਲਈ ਕੀਤੀ ਜਾਂਦੀ ਹੈ। ਸ਼ਬਦ ਵਿੱਚ ਜਿਸ ਧੁਨੀ ਉੱਤੇ ਦਬਾਅ ਜਾਂ ਬਲ ਹੋਵੇ, ਉਸ ਤੋਂ ਪਹਿਲਾਂ ਅੱਖਰ ਉੱਤੇ ਅਧਕ ਦਾ ਚਿੰਨ੍ਹ ਲਗਾਇਆ ਜਾਂਦਾ ਹੈ। ਹੁਣ ਦੇਖੋ, ਇਸ ਵਿੱਚ ਕੀ ਹੁੰਦਾ ਕਿ ਸ਼ਬਦ ਵਿੱਚ ਜਿਸ ਧੁਨੀ ਉੱਤੇ ਦਬਾਅ ਜਾਂ ਬਲ ਹੋਵੇ, ਜਿਸ ਧੁਨੀ ਦੇ ਉੱਪਰ, ਯਾਨੀ ਕਿ ਜਿਸ ਆਵਾਜ਼ ਦੇ ਉੱਪਰ ਜੋ ਤੁਸੀਂ ਬੋਲ ਰਹੇ ਹੋ ਦਬਾਅ ਜਾਂ ਬਲ ਹੋਵੇ, ਤਾਂ ਉਸ ਤੋਂ ਪਹਿਲਾਂ, ਪਹਿਲਾਂ ਲੱਗਦਾ ਹੈ, ਹੁਣ ਧਿਆਨ ਰੱਖਣਾ, ਉਸ ਤੋਂ ਪਹਿਲਾਂ ਅੱਖਰ ਉੱਤੇ ਅਧਕ ਦਾ ਚਿੰਨ੍ਹ ਲਗਾਇਆ ਜਾਂਦਾ ਹੈ। ਅਧਕ ਤਿੰਨ ਲਗਾਂ ਨਾਲ ਲਗਾਈ ਜਾਂਦੀ ਹੈ। ਤਿੰਨ ਲਗਾਂ ਕਿਹੜੀਆਂ ਕਿਹੜੀਆਂ ਹੈਗੀਆਂ? ਦੇਖੋ ਜੀ, ਹੁਣ ਅਧਕ ਕਿਹਦੇ ਕਿਹਦੇ ਨਾਲ ਲੱਗਦਾ? ਮੁਕਤਾ, ਸਿਹਾਰੀ ਤੇ ਔਂਕੜ। ਇਹ ਤਿੰਨ ਲਗਾਂ ਦੇ ਨਾਲ ਅਧਕ ਦੀ ਵਰਤੋਂ ਹੁੰਦੀ ਹੈ। ਜਿਵੇਂ ਵਾਵੇ ਅਧਕ ਟੈਕਾ, ਵੱਟ, ਪੱਪੇ ਨੂੰ ਸਿਹਾਰੀ ਉੱਤੇ ਅਧਕ ਤੱਤਾ ਪਿੱਤ, ਜੱਜੇ ਔਂਕੜ ਉੱਤੇ ਅਧਕ ਤੱਤੇ ਵਾਰੀ ਤੀ ਜੁੱਤੀ, ਠੀਕ ਹੈ। ਇਸ ਤਰੀਕੇ ਦੇ ਨਾਲ ਜਿਹੜੀ ਅਸੀਂ ਇਸ ਦੀ ਵਰਤੋਂ ਕਰਦੇ ਹਾਂ। ਅਧਕ ਦੀ ਵਰਤੋਂ ਕਿੰਨੀਆਂ ਲਗਾਂ ਦੇ ਨਾਲ ਹੁੰਦੀ ਹੈ? ਤਿੰਨ ਲਗਾਂ ਦੇ ਨਾਲ ਹੁੰਦੀ ਹੈ, ਠੀਕ ਹੈ, ਮੁਕਤਾ, ਸਿਹਾਰੀ ਤੇ ਬਿਹਾਰੀ, ਠੀਕ ਹੈ। ਇੱਕ ਵਾਰੀ ਫੇਰ ਰਿਪੀਟ ਕਰਾਂਗੇ। ਅਧਕ ਜਿਹੜਾ ਹੈਗਾ ਉਹ ਕੀ ਹੈ? ਅਧਕ ਕੀ ਆ? ਇਹ ਦਬਾਅ ਜਾਂ ਬਲ ਦਾ ਚਿੰਨ੍ਹ ਹੈ, ਠੀਕ ਹੈ। ਕਿਸ ਦਾ ਹੈ? ਦਬਾਅ ਜਾਂ ਬਲ ਦਾ ਚਿੰਨ੍ਹ ਹੈ। ਅਧਕ ਦੀ ਵਰਤੋਂ ਕਿਸੇ ਅੱਖਰ ਦੀ ਆਵਾਜ਼ ਨੂੰ ਦੁੱਗਣੀ ਕਰਨ ਲਈ ਕੀਤੀ ਜਾਂਦੀ ਹੈ। ਸ਼ਬਦ ਜਿਸ ਧੁਨੀ ਉੱਤੇ ਦਬਾਅ ਜਾਂ ਬਲ ਹੋਵੇ, ਉਸ ਤੋਂ ਪਹਿਲਾਂ ਅੱਖਰ ਉੱਤੇ ਅਧਕ ਦਾ ਚਿੰਨ੍ਹ ਲਾਇਆ ਜਾਂਦਾ ਹੈ, ਠੀਕ ਹੈ। ਅਧਕ ਤਿੰਨ ਲਗਾਂ ਨਾਲ ਲਾਈ ਜਾਂਦੀ ਹੈ। ਤਿੰਨ ਲਗਾਂ ਕਿਹੜੀਆਂ ਕਿਹੜੀਆਂ ਹੈ? ਸਿਹਾਰੀ ਹੈ, ਮੁਕਤਾ ਹੈ ਤੇ ਔਂਕੜ ਹੈ। ਇਹ ਉਦਾਹਰਨ ਦਿੱਤੀ ਹੋਈ ਹੈ, ਠੀਕ ਹੈ। ਅੱਗੇ ਚੱਲਦੇ ਹਾਂ। ਹੁਣ ਦੇਖੋ, ਅਧਕ ਦੀ ਵਰਤੋਂ ਬਾਰੇ ਥੋੜ੍ਹੀ ਹੋਰ ਅਸੀਂ ਡਿਟੇਲ 'ਚ ਕਰਾਂਗੇ। ਸਿਹਾਰੀ, ਮੁਕਤਾ ਦੇ ਨਾਲ ਕਿਸ ਤਰ੍ਹਾਂ ਇਸ ਦੀ ਵਰਤੋਂ ਹੁੰਦੀ ਹੈ? ਬੱਬੇ ਅਧਕ ਚੱਚੇ ਕੰਨਾ ਚਾ, ਬੱਚਾ, ਸੱਸੇ ਅਧਕ ਚੱਚੇ ਕੰਨਾ ਚਾ, ਸੱਚਾ। ਠੀਕ ਹੈ, ਇਹ ਤੁਸੀਂ ਨਾਲ ਨਾਲ ਦੇਖ ਹੀ ਰਹੇ ਹੋਵੋਗੇ। ਇਸ ਤਰੀਕੇ ਦੇ ਨਾਲ ਜਿਹੜੀ ਹੈਗੀ ਆ ਇਹਦੀ ਵਰਤੋਂ ਕੀਤੀ ਗਈ ਹੈ। ਪੰਜਾਬੀ ਵਿਆਕਰਨ ਬੱਚਾ ਇਹ ਹੈ ਕਿ ਥਰਡ ਕਲਾਸ ਤੋਂ ਸ਼ੁਰੂ ਹੋ ਜਾਂਦਾ, 10th ਅੱਗੇ ਜਿੰਨਾ ਵੀ ਤੁਸੀਂ ਪੰਜਾਬੀ ਨਾਲ ਸੰਬੰਧਿਤ ਜਿੰਨੀਆਂ ਵੀ ਕਲਾਸਾਂ ਪੜ੍ਹੋਗੇ, ਇਹਦੇ ਵਿੱਚ ਤੁਹਾਨੂੰ ਪੰਜਾਬੀ ਵਿਆਕਰਨ ਦੀ ਨੌਲੇਜ ਹੋਣੀ ਜ਼ਰੂਰੀ ਹੈ, ਠੀਕ ਹੈ। ਵੈਸੇ ਵੀ ਹੁਣ ਪੰਜਾਬ ਗੌਰਮੈਂਟ ਦੇ ਜਿੰਨੇ ਵੀ ਪੇਪਰ ਹੈ, ਜਿੰਨੇ ਵੀ ਐਗਜ਼ਾਮ ਹੋਣੇ, ਉਹਦੇ ਵਿੱਚ ਪੰਜਾਬੀ ਵਿਆਕਰਨ ਦਾ ਪੇਪਰ ਲਿਆ ਜਾਏਗਾ। ਪੰਜਾਬੀ ਦਾ ਪੇਪਰ ਕੰਪਲਸਰੀ ਕਰ ਦਿੱਤਾ ਸਰਕਾਰ ਨੇ, ਅਗਰ ਤੁਸੀਂ ਪੰਜਾਬ 'ਚ ਨੌਕਰੀ ਲੈਣੀ ਹੈ ਤਾਂ। ਇਸ ਕਰਕੇ ਪੰਜਾਬੀ ਬਾਰੇ ਜਿਹੜੀ ਜਾਣਕਾਰੀ ਜਿੰਨੀ ਹੋਵੇ ਸਾਨੂੰ, ਉਹ ਸਾਡੇ ਲਈ ਘੱਟ ਹੈ।
ਇਸ ਕਰਕੇ ਇਸ ਤਰ੍ਹਾਂ ਦੀਆਂ ਕਲਾਸਾਂ ਛੋਟੇ ਛੋਟੇ ਟੌਪਿਕ ਕਰਕੇ ਲੈ ਕੇ ਆਏ ਹਾਂ, ਇਸੇ ਕਰਕੇ 15-15, 20 ਮਿੰਟ ਦੀ, ਕਿ ਜ਼ਿਆਦਾ ਲੰਬੀ ਹੋਏਗੀ ਤਾਂ ਵੀ ਠੀਕ ਨਹੀਂ ਹੈ। ਤਾਂ ਉਸ ਨੂੰ ਜ਼ਰੂਰ ਸੁਣਿਆ ਕਰੋ, ਦੇਖਿਆ ਕਰੋ। ਦੋ ਤਿੰਨ ਵਾਰ ਦੇਖਣ ਤੋਂ ਨਾਲ ਹੀ ਤੁਹਾਡਾ ਜਿਹੜੀ ਹੈਗੀ ਆ ਪ੍ਰੈਪਰੇਸ਼ਨ ਬੜੀ ਅੱਛੀ ਹੋ ਜਾਏਗੀ, ਪਰਪੱਕਤਾ ਆ ਜਾਏਗੀ ਤੁਹਾਨੂੰ ਇਹਨਾਂ ਚੀਜ਼ਾਂ ਦੇ ਵਿੱਚ। ਠੀਕ ਹੈ ਜੀ। ਅੱਗੇ ਆ ਗਈ ਸਿਹਾਰੀ। ਤੋ ਸਿਹਾਰੀ ਦੇ ਕੀ ਹੈ, ਬਾਅਦ ਵਿੱਚ ਇਸ ਦੀ ਵਰਤੋਂ ਹੁੰਦੀ ਹੈ, ਜਿਵੇਂ ਦੱਦੇ ਸਿਹਾਰੀ ਉੱਤੇ ਅੱਧਕ, ਲੱਲੇ ਵੈਰੀ ਦਿੱਲੀ, ਸੱਸੇ ਸਿਹਾਰੀ ਉੱਤੇ ਅੱਧਕ, ਧੱਦਾ ਸਿੱਧ, ਨੰਨੇ ਸਿਹਾਰੀ ਉੱਤੇ ਅੱਧਕ, ਕੱਕੇ ਕੰਨਾ ਕਾ ਨਿੱਕਾ। ਠੀਕ ਹੈ, ਇਸ ਤਰੀਕੇ ਦੇ ਨਾਲ ਜਿਹੜੀ ਹੈਗੀ ਆ ਅਸੀਂ ਸਿਹਾਰੀ ਦੇ ਨਾਲ ਇਸ ਦੀ ਵਰਤੋਂ ਕਰਨੀ ਹੈਗੀ ਆ। ਔਂਕੜ, ਔਂਕੜ ਦੇ ਉੱਪਰ ਜਿਹੜਾ ਹੈਗਾ, ਜਿਵੇਂ ਔਂਕੜ ਦੇ ਵਿੱਚ ਆਪਾਂ ਬਿੰਦੀ ਦੀ, ਟਿੱਪੀ ਦੀ ਵਰਤੋਂ ਕੀਤੀ ਆ, ਉਵੇਂ ਹੀ ਅਸੀਂ ਅੱਧਕ ਦੀ ਵਰਤੋਂ ਕਰਦੇ ਕੁਝ ਸ਼ਬਦਾਂ ਦੇ ਵਿੱਚ। ਜਿਵੇਂ ਕੁੱਤਾ ਲਿਖਿਆ ਹੋਇਆ ਹੈ, ਝੁੱਗਾ ਲਿਖਿਆ ਹੋਇਆ ਹੈ, ਬੁੱਕਲ ਲਿਖਿਆ ਹੋਇਆ ਹੈ, ਤੇ ਇਹਨਾਂ ਥਾਵਾਂ ਤੇ ਕੀ ਹੈ, ਕਿਹਦੀ ਵਰਤੋਂ ਕੀਤੀ ਗਈ ਹੈ? ਅੱਧਕ ਦੀ ਵਰਤੋਂ ਕੀਤੀ ਗਈ ਹੈ। ਦੁਲਾਵਾਂ ਦੇ ਨਾਲ ਜਿਹੜਾ ਹੈਗਾ ਅੱਧਕ ਦੀ ਵਰਤੋਂ ਕੀਤੀ ਹੈ। ਜਿਵੇਂ ਦੇਖੋ, ਗੈਸ, ਹੈੱਡ ਤੇ ਪੈਨ, ਠੀਕ ਹੈ, ਇਹਨਾਂ ਦੇ ਨਾਲ ਕੀ ਹੈ, ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈ। ਠੀਕ ਹੈ, ਇਸ ਪ੍ਰਕਾਰ ਦੇਖ ਰਹੇ ਹੋ ਤੁਸੀਂ ਅੱਧਕ ਦੀ ਵਰਤੋਂ ਜਿਹੜੀਆਂ ਚਾਰ ਲਗਾਂ ਦੇ ਨਾਲ ਜਿਹੜੀ ਅੱਧਕ ਦੀ ਵਰਤੋਂ ਹੁੰਦੀ ਹੈ, ਚਾਰ ਲਗਾਂ ਦੇ ਨਾਲ ਜਿਹੜੀ ਟਿੱਪੀ ਦੀ ਵਰਤੋਂ ਹੁੰਦੀ ਆ ਔਰ ਛੇ ਲਗਾਂ ਦੇ ਨਾਲ ਜਿਹੜੀ ਹੈਗੀ ਆ ਬਿੰਦੀ ਦੀ ਵਰਤੋਂ ਹੁੰਦੀ ਹੈ। ਇਹ ਅਸੀਂ ਧਿਆਨ ਵਿੱਚ ਰੱਖਾਂਗੇ, ਕਿਉਂਕਿ MCQ ਦੇ ਵਿੱਚ ਇਸ ਤਰ੍ਹਾਂ ਦੇ ਕੁਐਸਚਨ ਹੀ ਪੁੱਛੇ ਜਾਂਦੇ ਆ। ਠੀਕ ਹੈ ਜੀ। ਤੋ ਅੱਧਕ ਵਿੱਚ ਕੁਝ ਖਾਸ ਹੈ ਕਿ ਅੰਗਰੇਜ਼ੀ ਸ਼ਬਦਾਂ ਨੂੰ ਗੁਰਮੁਖੀ ਵਿੱਚ ਲਿਖਣ ਲਈ ਦੁਲਾਵਾਂ ਨਾਲ, ਲਗ ਨਾਲ ਵੀ ਅੱਧਕ ਦੀ ਵਰਤੋਂ ਹੁੰਦੀ ਹੈ। ਜਿਵੇਂ ਅੰਗਰੇਜ਼ੀ ਦੇ ਕੁਝ ਸ਼ਬਦ ਅਸੀਂ ਲਿਖਦੇ ਹਾਂ, ਪੈਨ, ਸੈੱਟ, ਸੈਕਟਰ। ਤਾਂ ਜਦੋਂ ਅਸੀਂ ਇਹ ਲਿਖਦੇ ਹਾਂ ਤਾਂ ਇਹਨਾਂ ਦੇ ਦੁਲਾਵਾਂ ਦੇ ਨਾਲ ਜਿਹੜੀ ਹੈਗੀ ਆ ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈ। ਠੀਕ ਹੈ। ਤੋ ਠੀਕ ਹੈ ਬੇਟਾ, ਇਹ ਸੀਗਾ ਆਪਣਾ ਅੱਜ ਦਾ ਟੌਪਿਕ। I hope so ਕਿ ਅੱਜ ਦੀ ਜਿਹੜੀ ਜਿੰਨੀ ਕੁ ਆਪਣੀ ਕਲਾਸ ਸੀਗੀ, ਤੁਸੀਂ ਇਸ ਨੂੰ ਧਿਆਨ ਨਾਲ ਸੁਣਿਆ ਹੋਏਗਾ ਔਰ ਸਮਝਿਆ ਹੋਏਗਾ। ਅਗਰ ਕਿਸੇ ਵੀ ਕਿਸਮ ਦਾ ਤੁਹਾਡਾ ਸੁਝਾਅ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਛੱਡਣਾ, ਠੀਕ ਹੈ। ਕਈ ਵਾਰੀ ਕੋਈ ਕਿਸੇ ਕਿਸਮ ਦੀ ਕੋਈ ਕਮੀ ਹੁੰਦੀ ਹੈ ਤਾਂ ਆਪਾਂ ਉਸ ਨੂੰ ਠੀਕ ਕਰਾਂਗੇ, ਠੀਕ ਹੈ। ਬਸ ਲਗਾਤਾਰ ਇਸੇ ਤਰ੍ਹਾਂ ਤੁਸੀਂ ਜੁੜੇ ਰਹੋ, ਬਣੇ ਰਹੋ, ਪੰਜਾਬੀ ਦੇ ਵਿੱਚ ਅੱਛੀ ਤੁਹਾਡੀ ਪਕੜ ਬਣ ਜਾਏਗੀ। ਕੋਸ਼ਿਸ਼ ਰਹੇਗੀ ਕਿ ਇਸੇ ਤਰ੍ਹਾਂ ਲੜੀਵਾਰ ਪੂਰੀ ਦੀ ਪੂਰੀ ਵਿਆਕਰਨ, ਜਿੰਨੇ ਵੀ ਆਪਣਾ ਹੈਗਾ ਨਾਉਨ, ਪ੍ਰੋਨਾਊਨ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਸਾਰੇ ਦੇ ਸਾਰੇ ਜਿਹੜੇ ਹੈਗੇ ਆ ਤੁਹਾਡੇ ਤੱਕ ਲੈ ਕੇ ਆਵਾਂਗੇ, ਠੀਕ ਹੈ। ਓਕੇ ਜੀ, ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ, ਕਮੈਂਟ ਤੁਹਾਡੀ ਮਰਜ਼ੀ ਹੈ, ਠੀਕ ਹੈ। ਬਸ ਆਪਣਾ ਸਮਾਂ ਜ਼ਰੂਰ ਦਿਓ। ਕੋਸ਼ਿਸ਼ ਰਹੇਗੀ ਕਿ ਹਰ ਰੋਜ਼ ਸਾਢੇ ਇਹੀ 4 ਵਜੇ ਦੇ ਟਾਈਮਿੰਗ ਦੇ ਨਾਲ ਆਪਾਂ ਕਲਾਸ ਲਿਆ ਕਰਾਂਗੇ। ਉਸ ਤੋਂ ਬਾਅਦ SST ਦੀ ਕਲਾਸ ਆਪਣੀ 5:30 ਤੇ ਹੋਇਆ ਕਰੇਗੀ। ਠੀਕ ਹੈ ਜੀ। ਓਕੇ, ਸਤਿ ਸ਼੍ਰੀ ਅਕਾਲ। ਲਓ ਰੱਬ ਦਾ ਨਾਮ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ।